ਲੁਧਿਆਣਾ ਦੇ ਗਾਂਧੀ ਨਗਰ ਮਾਰਕੀਟ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਥੇ ਚੋਰੀ ਕਰਨ ਆਏ ਇੱਕ ਨੌਜਵਾਨ ਨੂੰ ਭੀੜ ਨੇ ਫੜ ਲਿਆ ਤੇ ਪਹਿਲਾਂ ਉਸ ਦਾ ਚੰਗੀ ਤਰੀਕੇ ਦੇ ਨਾਲ ਕੁਟਾਪਾ ਚਾੜਿਆ ਤੇ ਫਿਰ ਗਲੇ ਦੇ ਵਿੱਚ ਚੋਰ ਲਿਖ ਕੇ ਤਖਤੀ ਪਾ ਕੇ ਉਸ ਨੂੰ ਉੱਥੋਂ ਭਜਾ ਦਿੱਤਾ, ਜਿਸ ਦਾ ਕਿ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਗਿਆ। ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਇਸ ਮਾਮਲੇ ਦੇ ਉੱਤੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਇੱਕ ਦੁਕਾਨ ਦੇ ਉੱਤੇ ਡਿਲੀਵਰੀ ਦੇ ਲਈ ਰਿਕਸ਼ੇ ਵਾਲਾ ਆਇਆ ਸੀ ਤਾਂ ਇਸੇ ਦੌਰਾਨ ਇਹ ਨੌਜਵਾਨ ਉਸ ਦੇ ਵਿੱਚੋਂ ਇੱਕ ਕੱਪੜਿਆਂ ਦਾ ਬੰਡਲ ਚੁੱਕ ਕੇ ਜਾਣ ਲੱਗਿਆ, ਜਿਸ ਨੂੰ ਕਿ ਮੌਕੇ ਦੇ ਉੱਤੇ ਕਾਬੂ ਕੀਤਾ ਗਿਆ।
ਦੇਖੋ ਜੀ, ਇੱਦਾਂ ਚੋਰੀ ਕੀਤੀ ਉਹਨੇ, ਭੱਜ ਗਿਆ। ਜਦ ਪਬਲਿਕ ਨੇ ਆਵਾਜ਼ ਮਾਰੀ ਵੀ ਤੂੰ ਮੁੱਠਾ ਚੱਕ ਕੇ ਲੱਗਿਆ ਮੈਂ, ਲੋਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਮੁੱਠਾ ਸਿੱਟ ਕੇ ਭੱਜ ਗਿਆ। ਇੱਥੋਂ ਭੱਜਿਆ, ਦੂਸਰੀ ਗਲੀ 'ਚ ਘੁੰਮ ਕੇ ਗਿਆ ਵਾ, ਉੱਥੇ ਉਹਦਾ ਮੋਟਰਸਾਈਕਲ ਖੜ੍ਹਾ ਸੀ, ਉਹਨੇ ਮੋਟਰਸਾਈਕਲ ਚੱਕਣਾ ਸੀਗਾ ਅਤੇ ਇਹ ਅੱਗੋਂ ਫਿਰ ਰਿਕਸ਼ੇ ਵਾਲਿਆਂ ਨੇ ਅੱਗੇ ਹੋ ਕੇ ਰੌਲਾ ਸੁਣ ਕੇ ਉਹਨੂੰ ਫੜ ਲਿਆ। ਫੜ ਕੇ ਫਿਰ ਬੰਦਿਆਂ ਨੇ ਫੜਿਆ। ਜਦ ਨੂੰ ਮੈਂ ਪਹੁੰਚ ਗਿਆ ਸੀਗਾ ਅਤੇ ਮੈਨੂੰ ਪੁੱਛਦੇ ਸੀ, ਪ੍ਰਧਾਨ ਜੀ ਕੀ ਗੱਲ ਹੋਈ? ਮੈਂ ਕਿਹਾ ਜੀ ਇੱਦਾਂ ਦਾ ਇਹ ਉੱਥੋਂ ਮੁੱਠਾ ਚੱਕ ਕੇ ਭੱਜਿਆ ਸੀ, ਮੁੱਠਾ ਸਿੱਟ ਆਇਆ ਅਤੇ ਇੱਥੇ ਆ ਗਿਆ। ਜਦ ਉਹਨਾਂ ਨੇ ਦੇਖਿਆ ਵੀ ਇਹਨੇ ਚੋਰੀ ਕੀਤੀ ਹੈ, ਫਿਰ ਪਬਲਿਕ ਜਿੱਦੇ ਜੋ ਆ ਆਉਂਦਾ ਸੀ ਥੱਪੜ ਮਾਰਦਾ ਸੀ, ਕੋਈ ਕੁਛ ਮਾਰਦਾ ਸੀ। ਫਿਰ ਪਬਲਿਕ ਨੂੰ ਆਪਣਾ ਰੋਸ਼ ਕੱਢਣਾ ਸੀ, ਉਹਨਾਂ ਨੇ ਕੱਢ ਲਿਆ।
ਕਹਿੰਦੇ ਉਹਦੇ ਗਲੇ 'ਚ ਤਖਤੀ ਤੱਕ ਪਾ ਦਿੱਤੀ ਗਈ ਚੋਰ ਦੀ।
ਦੇਖੋ ਜੀ, ਤਖਤੀ ਤਾਂ ਉਹਨਾਂ ਨੇ ਪਾਈ, ਪਬਲਿਕ ਨੇ ਪਾਈ ਹੈ ਜੀ, ਬਿਲਕੁਲ ਸਹੀ ਕੀਤਾ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਚੋਰ ਹੈ। ਕਿਸੇ ਹੋਰ ਦੁਕਾਨ 'ਤੇ ਜਾਵੇ, ਲੰਘੇ, ਲੋਕੀ ਅਲਰਟ ਰਹਿਣ ਵੀ ਸਾਡੀ ਨਾ ਚੋਰੀ ਹੋ ਜਾਏ, ਇਹਦਾ ਧਿਆਨ ਰੱਖੋ।
ਇਹ ਲੱਗਦਾ ਨਹੀਂ ਕਿ ਪੁਲਿਸ ਨੂੰ ਬੁਲਾ ਲੈਣਾ ਚਾਹੀਦਾ ਸੀ ਮੌਕੇ ਤੇ, ਪੁਲਿਸ ਦੇ ਹਵਾਲੇ ਕਰਨਾ ਚਾਹੀਦਾ?
ਦੇਖੋ ਜੀ, ਪੁਲਿਸ ਕੋਲ ਟਾਈਮ ਹੀ ਨਹੀਂ ਹੈਗਾ ਜੀ। ਪੁਲਿਸ ਦਾ ਪਹਿਲਾਂ ਤਾਂ ਨਸ਼ਾ ਫੜਨ ਦੇ ਵਿੱਚ ਬੜੀ ਬਿਜ਼ੀ ਰਹਿੰਦੀ ਹੈ, ਫਿਰ ਵੀ ਆਈ ਪੀ ਡਿਊਟੀ 'ਤੇ ਬੜੀ ਰਹਿੰਦੀ ਹੈ, ਅਤੇ ਪੁਲਿਸ ਕੋਲ ਟਾਈਮ ਹੀ ਇੰਨੀ, ਜੇ ਬੁਲਾਵਾਂਗੇ ਵੀ ਤਿੰਨ ਚਾਰ ਘੰਟੇ ਬਾਅਦ ਆਉਣਾ, ਜਾਨੂੰ ਛੁੱਟੀ ਦਾ ਟਾਈਮ ਹੋ ਜਾਂਦਾ ਸਾਡਾ।
ਅੱਛਾ ਜੀ। ਅੱਛਾ ਜੀ।
ਹਾਂ,
ਤੇ ਹੁਣ ਕੋਈ ਪਹਿਲਾਂ ਵੀ ਇੱਦਾਂ ਹੀ ਚੋਰੀਆਂ ਹੋਈਆਂ ਮਾਰਕੀਟ 'ਚ?
ਪਹਿਲਾਂ ਤਾਂ ਦੇਖੋ ਹੁੰਦੀਆਂ ਹੀ ਰਹਿੰਦੀਆਂ। ਇਹ ਦੂ ਦੋ ਬੰ ਦੋ ਵਾਰੀ ਪਹਿਲਾਂ ਫੜਿਆ ਗਿਆ ਬੰਦਾ, ਇੱਕ ਵਾਰੀ ਹੁਣ ਫੜਿਆ ਗਿਆ।
ਮਤਲਬ ਇਹੀ ਚੋਰ ਸੀਗਾ ਉਸ ਵੇਲੇ ਵੀ?
ਦੋ ਵਾਰੀ ਤਾਂ ਇਹ ਚੋਰ ਸੀਗਾ, ਇੱਕ ਵਾਰੀ ਕੋਈ ਹੋਰ ਸੀਗਾ।
ਅੱਛਾ ਜੀ। ਤੇ ਉਦੋਂ ਕੋਈ ਕਾਰਵਾਈ ਨਹੀਂ ਕਰਵਾਈ?
ਨਹੀਂ, ਫਿਰ ਕੀ ਕਰਨ ਬਾਜ਼ਾਰ ਵਾਲੇ, ਕੀ ਕਰਨ ਕਾਰਵਾਈ ਉਹ ਕੋਲ?
ਨਹੀਂ, ਪਹਿਲਾਂ ਪਹਿਲਾਂ ਜਦੋਂ ਚੋਰੀ ਹੋਈ, ਪੁਲਿਸ ਨੂੰ ਇਤਲਾਹ ਦਿੱਤੀ ਸੀ?
ਪਹਿਲਾਂ ਪਹਿਲਾਂ ਜਿਹੜੀ ਪਹਿਲਾਂ ਤਾਂ ਗਾਂਧੀ ਨਗਰ 'ਚ ਕੋਠੇ ਟੱਪ ਰਿਹਾ ਸੀ ਬੰਦਾ, ਹੋਰ ਸੀਗਾ ਕੋਈ।
ਅੱਛਾ ਜੀ।
ਰਾਤੀ ਤਿੰਨ ਵਜੇ ਟੱਪਿਆ ਸੀ, ਪਬਲਿਕ ਨੇ ਫੜ ਲਿਆ, ਮਹੱਲੇ ਵਾਲਿਆਂ ਨੇ ਫਿਰ ਕੁੱਟਿਆ ਉਹਨੂੰ। ਸਾਢੇ ਸੱਤ ਵਜੇ ਪੁਲਿਸ ਆਈ ਸੀ, ਰਾਤੀ ਫੋਨ ਕੀਤਾ ਸੀਗਾ ਅਤੇ ਪੁਲਿਸ ਨੇ ਆ ਕੇ ਉਲਟਾ ਪਬਲਿਕ ਨੂੰ ਕਹਿ ਤਾ ਜੀ ਤੁਸੀਂ ਬੰਦਾ ਕਿਉਂ ਕੁੱਟਿਆ।
ਅੱਛਾ ਜੀ।
ਹਾਂ, ਅਤੇ ਇਸ ਕਰਕੇ ਪਬਲਿਕ ਪੁਲਿਸ ਕੋਲ ਜਾਊਗੀ ਕਿਉਂ?
ਮਤਲਬ ਪੁਲਿਸ ਆ ਕੇ ਪਬਲਿਕ ਨੂੰ ਡਰਾਉਣ ਲੱਗ ਜਾਂਦੀ, ਤਾਂ ਨਹੀਂ ਪਬਲਿਕ ਨੇ ਬੁਲਾਇਆ?
ਹਾਂ, ਉਹ ਪੀ ਸੀ ਆਰ ਵਾਲੇ ਸੀ, ਉਹ ਡਰਾਉਣ ਲੱਗ ਗਏ।
ਤਾਂ ਨਹੀਂ
ਤੇ ਲੈ ਚੋਰ
ਹਾਂ, ਉਹ ਡਰਾਉਣ
ਬੁਲਾਇਆ ਪੁਲਿਸ ਨੇ।
ਨੂੰ ਲੈ ਕੇ ਨਹੀਂ ਗਏ ਉਦੋਂ?
ਲੱਗੇ।
ਚੋਰ ਨੂੰ ਲੈ ਗਏ ਸੀ, ਸ਼ਾਮ ਨੂੰ ਛੱਡਤਾ ਸੀਗਾ।
ਅਹ ਮਤਲਬ ਲੈ ਕੇ ਜਾਂਦੇ, ਇੱਧਰੋਂ ਛੱਡ ਦਿੰਦੇ ਆ, ਤਾਂ ਨਹੀਂ ਫੜਾਇਆ ਪੁਲਿਸ ਨੇ।
ਉਹ ਤਾਂ ਦੇਖੋ ਜੀ, ਪੁਲਿਸ ਵਾਲੇ ਕੋਲ ਇੰਨਾ ਕੰਮ ਹੈਗਾ ਇਸ ਟਾਈਮ, ਨਫਰੀ ਘੱਟ ਹੈ, ਹਰ ਥਾਣੇ ਦੇ ਵਿੱਚ ਗਿਣਤੀ ਘੱਟ ਹੈ, ਆਬਾਦੀ ਗਈ ਵੱਧ, ਪੁਲਿਸ ਵਾਲੇ ਕੀ ਕਰਨਗੇ, ਕਿੰਨ ਕੀ ਕੀ ਕੰਮ ਕਰਨਗੇ? ਸਾਰੇ ਕੰਮ ਉਹਨਾਂ ਨੂੰ ਪਾਏ ਹੁੰਦੇ, ਆਹ ਕਰ ਦਿਓ ਜੀ, ਉਹ ਕਰ ਦਿਓ ਜੀ। ਉਹ ਵਿਚਾਰੇ ਮੁਲਾਜ਼ਮ ਕਿੰਨੀ ਕੁ ਡਿਊਟੀ ਕਰ ਲੈਣਗੇ, ਦੱਸੋ ਮੈਨੂੰ।
ਖੈਰ, ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਪਰ ਕਈ ਤਾਂ ਮੌਕੇ ਦੇ ਉੱਤੇ ਕਾਬੂ ਕੀਤੇ ਜਾਂਦੇ ਨੇ, ਜਿਨ੍ਹਾਂ ਨੂੰ ਚੰਗਾ ਸਬਕ ਸਿਖਾਇਆ ਜਾਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।